Firozpur ਵਿੱਚ ਅੱਜ ਤੜਕਸਾਰ ਰੂਹ ਕੰਬਾਊ ਹਾਦਸਾ ਵਾਪਰਨ ਦੀ ਖਬਰ ਮਿਲੀ ਹੈ। ਦੱਸ ਦੇਈਏ ਕਿ ਹਾਦਸੇ ਵਿੱਚ ਪਿਕਅਪ ਸਵਾਰ ਨੌ ਲੋਕਾਂ ਦੀ ਮੌਤ ਹੋ ਗਈ ਹੈ, ਜਦਕਿ ਤੇਰਾਂ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਦੱਸ ਦੇਈਏ ਕਿ ਇਸ ਹਾਦਸੇ ਦੀ ਭਿਆਨਕਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਟੱਕਰ ਤੋਂ ਬਾਅਦ ਪਿਕਅਪ ਤੇ ਸਵਾਰ ਆਸ-ਪਾਸ ਡਿੱਗੇ ਪਏ ਸਨ। ਇੰਝ ਜਾਪ ਰਿਹਾ ਸੀ ਕਿ ਜਿਵੇਂ ਕਿ ਹਵਾ ਵਿੱਚ ਗੇਂਦਾਂ ਵਾਂਗ ਉਛਲ ਕੇ ਡਿੱਗੇ ਹੋਣ। ਦੱਸ ਦਈਏ ਕਿ ਇਹਨਾਂ ਮੌਤਾਂ ਦੇ ਵਿੱਚ ਹੀ ਪੰਜ ਭੈਣਾਂ ਦੇ ਇਕਲੌਤੇ ਭਰਾ ਦੀ ਵੀ ਮੌਤ ਹੋ ਗਈ ਹੈ ਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮਿਲੀ ਜਾਣਕਾਰੀ ਅਨੁਸਾਰ Firozpur ਫਾਜ਼ਿਲਕਾ ਸਿਟੀ ਰੋਡ ਤੇ ਸਥਿਤ ਪਿੰਡ ਮੋਹਨ ਦੇ ਨਜ਼ਦੀਕ ਪਿਕਅਪ ਗੱਡੀ ਤੇ ਸਵਾਰ ਅਤੇ ਟਰਾਲੇ ਵਿਚਕਾਰ ਇੱਕ ਭਿਆਨਕ ਹਾਦਸਾ ਵਾਪਰਿਆ ਹੈ। ਦੱਸ ਦਈਏ ਕਿ ਇੱਕ ਛੋਟੇ ਹਾਥੀ ਗੁਰੂ ਸਹਾਇ ਤੋਂ ਵੇਟਰਾਂ ਨਾਲ ਭਰ ਕੇ ਜਲਾਲਾਬਾਦ ਏਰੀਆ ਨੂੰ ਜਾ ਰਿਹਾ ਸੀ ਕਿ ਪਿੰਡ ਮੋਹਨ ਦੇ ਨਜ਼ਦੀਕ ਟਰਾਲੇ ਦੇ ਨਾਲ ਇੱਕੋਦਮ ਟੱਕਰ ਹੋ ਗਈ। ਹੁਣ ਤੱਕ ਦੀ ਖਬਰ ਅਨੁਸਾਰ ਨੌ ਜਣਿਆਂ ਦੀ ਮੌਤ ਹੋ ਚੁੱਕੀ ਹੈ, ਜਦਕਿ ਗਿਆਰਾਂ ਤੋਂ ਵੱਧ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਫਰੀਦਕੋਟ ਅਤੇ ਜਲਾਲਾਬਾਦ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸ ਦਈਏ ਕਿ ਘਟਨਾ ਦਾ ਪਤਾ ਲੱਗਣ ਤੇ ਐਂਬੂਲੈਂਸ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੀ ਪਹੁੰਚਿਆ ਹੈ ਤੇ ਰਾਹਤ ਕਾਰਜ ਜਾਰੀ ਹੈ। ਡੀਸੀ Firozpur ਦੇ ਹੁਕਮਾਂ ਦੇ ਤਹਿਸੀਲਦਾਰ ਗੁਰੂ ਸਹਾਇ ਮੌਕੇ ਤੇ ਹੀ ਹਾਜ਼ਰ ਹਨ ਅਤੇ ਐਂਬੂਲੈਂਸਾਂ ਰਾਹੀਂ ਮਰੀਜ਼ਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਦੱਸ ਦਈਏ ਕਿ ਜ਼ਖਮੀਆਂ ਵਿੱਚੋਂ ਗਿਆਰਾਂ ਮਰੀਜ਼ਾਂ ਵਿੱਚੋਂ ਦਸ ਨੂੰ ਮੈਡੀਕਲ ਕਾਲਜ ਫਰੀਦਕੋਟ ਵਿਖੇ ਇਲਾਜ ਲਈ ਰੈਫਰ ਕੀਤਾ ਗਿਆ ਹੈ, ਜਦਕਿ ਇੱਕ ਮਰੀਜ਼ ਜਲਾਲਾਬਾਦ ਵਿਖੇ ਹੀ ਇਲਾਜ ਅਧੀਨ ਹੈ। ਡੀਸੀ Firozpur ਨੇ ਕਿਹਾ ਹੈ ਕਿ ਜ਼ਿਲ੍ਹਾ ਪੀੜਤਾਂ ਦੇ ਪਰਿਵਾਰਾਂ ਨਾਲ ਖੜ੍ਹਾ ਹੈ ਅਤੇ ਜ਼ਖਮੀਆਂ ਦਾ ਪੂਰਾ ਇਲਾਜ ਕਰਵਾਇਆ ਜਾਵੇਗਾ।
ਕੋਈ ਮੁੱਕ ਗਿਆ।
ਕਿਹੜੇ ਪਿੰਡ ਦਾ ਸੀ? ਕੌਣ, ਕੀ ਨਾਂ ਸੀ ਉਹਦਾ?
ਜਸਵੰਤ ਸੀ ਉਹਦਾ ਨਾਮ।
ਹਾਂ, ਤੇ ਕਿੱਥੇ ਜਾ ਰਹੇ ਸੀਗੇ?
ਕੰਮ ਤੇ ਚੱਲੇ ਸੀ ਜੀ।
ਹਾਂ।
ਮਿਹਨਤ ਕਰੀਗਾ, ਮਿਹਨਤ ਕਰਨੀ ਚੱਲੇ ਸੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਤਿੰਨ ਭੈਣਾਂ ਸੀ, ਇੱਕ ਵੀਰ ਸੀ ਸਾਡਾ।
ਅੱਜ ਜਿਹੜਾ ਅੱਜ ਸਵੇਰੇ ਇੱਕ ਹਾਦਸਾ ਹੋਇਆ, ਜਿਹਦੇ ਚ ਗਿਆਰਾਂ ਬੰਦੇ ਦੀ ਮੌਤ ਦੱਸੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਇਹ ਗੁਰੂ ਸਾਹਿਬ ਤੇ, ਤੇ ਇਹਦੇ 'ਚ ਸਾਡੇ ਕੋਲ ਦਸ ਡੈੱਡ ਬੋਡੀਜ਼ ਆਈਆਂ। ਉਹਨਾਂ ਦਾ ਅਸੀਂ ਪੋਸਟਮਾਰਟਮ ਤੋਂ ਸ਼ੁਰੂ ਕਰ ਦਿੱਤਾ ਹੈ ਤੇ ਜਲਦ ਤੋਂ ਜਲਦ ਅਸੀਂ ਬੋਡੀਜ਼ ਰਿਲੀਜ਼ ਕਰ ਦਾਂਗੇ ਪੋਸਟਮਾਰਟਮ ਤੋਂ ਬਾਅਦ।
ਕਿੰਨੇ ਟੋਟਲ ਕਿੰਨੇ ਦੀ ਮੌਤ ਹੋਈ ਹੈ?
ਇਹ ਦਸ ਇਹ ਗਿਆਰਾਂ ਬੰਦਿਆਂ ਦੀ ਮੌਤ ਹੋਈ ਹੈ ਜੀ, ਦਸ ਬੋਡੀ ਸਾਡੇ ਕੋਲ ਆ ਗਈ ਹੈ।
ਤੇ ਅ, ਜ਼ਖਮੀ ਕਿੰਨੇ ਦੱਸੇ ਜਾ ਰਹੇ?
ਜ਼ਖਮੀ ਸਾਡੇ ਕੋਲ ਚਾਰ ਪੇਸ਼ੈਂਟ ਐਡਮਿਟ ਹੋਏ ਹੈ, ਉਹਨਾਂ ਦੀ ਟ੍ਰੀਟਮੈਂਟ ਜਿਹੜੀ ਹੈ ਉਹ ਅਸੀਂ ਚਲਾਉਂਦੇ ਪਏ ਹਾਂ।
ਕੀ ਨਾਮ ਹੈ?
Doctor Nikhil Gupta, S M O Firozpur.
Thank you.
ਇਹ ਸਵੇਰੇ ਅੱਠ ਵਜੇ ਕਿਤੇ ਤਕਰੀਬਨ ਦਸ ਕੁ ਮਿੰਟ ਦਾ ਯਾਨੀ ਕਿ ਹੈਗਾ ਸੀ ਵ- ਵਕਤ ਜੀ, ਤੇ ਮੈਂ ਮੌਕੇ ਤੇ ਹੀ ਤਕਰੀਬਨ ਹੈਗਾ ਸੀ, ਮੈਂ ਆਪਦੇ ਵੈਨ ਤੇ ਚੱਲਿਆ ਸਾਂ ਜੀ, ਤੇ ਸਾਡੇ ਅੱਖਾਂ ਦੇ ਸਾਹਮਣੇ ਹੀ ਇਹ ਹੋਇਆ ਵਾ ਹਾਦਸਾ, ਯਾਨੀ ਕਿ ਜਿਹਦੇ ਵਿੱਚ ਇੱਕ ਆਪਣੇ ਪਿਕਅਪ ਦੇ ਵਿੱਚ ਘੱਟ ਤੋਂ ਘੱਟ ਪੰਦਰਾਂ ਸੋਲਾਂ ਬੰਦੇ ਉਹਲੇ ਨਜ਼ਰ ਆਏ ਨੇ, ਜਿਹੜੇ ਯਾਨੀ ਕਿ ਤਿੰਨ ਚਾਰ ਤਾਂ ਜਿਹੜੇ ਮੌਕੇ ਤੇ ਡੈਥ ਹੋ ਗਈ ਤੇ ਜਿਹੜੇ ਤਿੰਨ ਬੰਦੇ ਸੀ ਉਹ ਜਿਹੜੇ ਆਪਣੇ ਪਿਕਅਪ ਦੇ ਅੱਗੇ ਫਸੇ ਪਏ ਸੀ, ਯਾਨੀ ਕਿ ਜਿਹਦੇ ਚ ਅਸੀਂ ਭੱਠੇ ਤੋਂ ਲੈ ਕੇ ਟਰੈਕਟਰ ਤੇ ਮੁੜ ਕੇ ਟੋਚਨ ਪਾ ਕੇ ਉਹਨਾਂ ਨੂੰ ਕੱਢਿਆ ਗਿਆ ਤੇ ਥੱਲਿਓਂ ਜਿਹੜੇ ਜ਼ਖਮੀ ਸੀ ਉਹਨਾਂ ਨੂੰ ਚੁੱਕ ਕੇ ਉੱਤੇ ਕੀਤਾ ਗਿਆ ਤੇ ਜਿਹੜੇ ਬੰਦੇ ਥੱਲੇ ਜ਼ਿਆਦਾ ਆਪਣੇ ਜ਼ਖਮੀ ਸੀ ਉਹਨਾਂ ਨੂੰ ਸਾਡੇ ਕੋਲੋਂ ਨਹੀਂ ਕੱਢਿਆ ਗਿਆ ਯਾਨੀ ਕਿ।
ਉਸ ਤੱਕ ਘੱਟ ਤੋਂ ਘੱਟ ਵੀ ਛੇ ਸੱਤ ਬੰਦੇ ਜਿਹੜੇ ਸੀ ਮੌਕੇ ਤੇ ਯਾਨੀ ਕਿ ਡੈਥ ਹੋ ਚੁੱਕੀ ਸੀ ਉਹਨਾਂ ਦੇ ਯਾਨੀ ਕਿ। ਹਾਂਜੀ, ਇਹ ਜ਼ਖਮੀ ਉਹਲੇ ਤਿੰਨ ਚਾਰ ਤਾਂ ਜ਼ਖਮੀ ਹੋਏ ਸੀ ਜਿਹੜੇ ਬੋਲਦੇ ਸੀ, ਜਿਨ੍ਹਾਂ ਦੇ ਮੂੰਹ 'ਚ ਪਾਣੀ ਪਾਇਆ ਸੀ ਯਾਨੀ ਕਿ, ਤੇ ਤਿੰਨ ਬੰਦੇ ਅਸੀਂ ਪਿਕਅਪ ਦੇ ਥੱਲਿਓਂ ਕੱਢੇ ਆ ਤੇ ਚਾਰ ਪੰਜ ਬੰਦੇ ਜਿਹੜੇ ਨੇ ਉੱਡ ਕੇ ਯਾਨੀ ਕਿ ਤੇ ਸਾਈਡ ਤੇ ਜਿਹੜੇ ਆਪਣੇ ਖੇਤ ਦੇ ਵਿੱਚ ਜਾ ਡਿੱਗੇ ਆ ਯਾਨੀ ਕਿ ਬੰਦੇ ਜਿਹੜੇ ਪਿਕਅਪ ਤੋਂ ਯਾਨੀ ਕਿ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਹਾਂਜੀ, ਇਹ ਜਗ੍ਹਾ ਹੈਗੀ ਜੀ ਸ਼ਹੀਦ ਊਧਮ ਸਿੰਘ ਯਾਨੀ ਕਿ ਕਾਲਜ ਨੀਅਰ ਆਪਣੇ ਗੁਰੂਹਰ ਸਾਹਿਬ ਜੀ, ਸ਼ਹੀਦ ਊਧਮ ਸਿੰਘ ਦੇ ਕਾਲਜ ਦੇ ਬਿਲਕੁਲ ਨਜ਼ਦੀਕ ਹੈ ਯਾਨੀ ਕਿ।
ਕਿਹੜੀ ਜਗ੍ਹਾ ਹੈ? ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸੁਰਜੀਤ ਸਿੰਘ ਹੈ ਜੀ।
ਸੀਗੀ ਤੇ ਇੱਕ ਟਰੱਕ ਦੇ ਵਿਚਾਲੇ ਐਕਸੀਡੈਂਟ ਹੋਇਆ ਸੀ ਜਦੋਂ ਓਵਰਟੇਕ ਕਰ ਰਹੇ ਸੀ। ਇਹ ਜਿਹੜੇ ਮਹਿੰਦਰਾ ਪਿਕਅਪ ਦੇ ਵਿੱਚ ਸਵਾਰ ਬੰਦੇ ਸੀਗੇ, ਇਹ ਸਾਰੇ ਗੁਰੂ ਹਰ ਸਹਾਇ ਏਰੀਆ ਸੇ ਜਲਾਲਾਬਾਦ ਇੱਕ ਸ਼ਾਦੀ ਦੇ ਵਿੱਚ ਕੰਮ ਕਰਨੇ ਜਾ ਰਹੇ ਸੀਗੇ। ਇਸ ਐਕਸੀਡੈਂਟ ਦੇ ਦੌਰਾਨ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਹੈਗੀ ਗੁਰੂ ਹਰ ਸਹਾਇ ਏਰੀਆ ਦੀ, ਲੱਖੋ ਕੇ ਬਹਿਰਾਮ ਏਰੀਆ ਦੀ, ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰੋਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ। ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੇ ਜਿਹੜੀ ਗੱਡੀਆਂ ਹੈ, ਇਸ ਤੇ ਜਿਹੜੇ ਅਹ, ਸਾਡੇ ਇੰਜਰਡ ਸੀਗੇ ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ ਚ ਕੁਝ ਭੇਜੇ ਗਏ ਨੇ, ਗੁਰੂ ਹਰ ਸਹਾਇ ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀ ਹੈ ਜੀ।
ਕਿੰਨੇ ਦੀ ਡੈਥ ਹੋ ਚੁੱਕੀ?
ਮੈਡਮ, ਮੈਂ ਜਦੋਂ ਘਟਨਾ ਵਾਪਰੀ ਹੈਗੀ ਹੈ, ਪੰਜ ਮਿੰਟ ਬਾਅਦ ਮੈਂ ਇੱਥੇ ਲਾਈ ਸੀ। ਸੜਕ ਸੁਰੱਖਿਆ ਫੋਰਸ ਦੀ ਅੱਜ ਦਸ ਦਿਨ ਬਣਦੀ ਹੈ, ਸਭ ਤੋਂ ਪਹਿਲਾਂ ਉਹ ਪਹੁੰਚੇ ਹੈਗੇ ਆ। ਅਹ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ। ਪੁਲਿਸ ਦੀਆਂ ਗੱਡੀਆਂ ਦੇ ਵਿੱਚ ਲੋਕਾਂ ਨੂੰ ਲਾਦਾ ਦੇ ਕੱਲ ਜਾ ਜਾ ਰਹੇ ਸੀ ਲੋਕ ਆਪਣੀਆਂ ਗੱਡੀਆਂ ਦੇ। ਸਿਵਲ ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ, ਸਿਵਲ ਪ੍ਰਸ਼ਾਸਨ ਦੀ ਭੂਮਿਕਾ ਇੱਥੇ ਦਿਖਾਈ ਨਹੀਂ ਦਿੱਤੀ ਹੈ।
ਨਹੀਂ, ਦੇਖੀਏ, ਅਸੀਂ ਆਲਰੇਡੀ, ਦੇਖੀਏ, ਮੈਂ ਵੀ ਅਭੀ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਸ ਤੇ ਡਿਪਟੀ ਐਸਪੀਸ ਵੀ ਇੱਥੇ ਮੌਜੂਦ ਨੇ। ਅਹ ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਤੇ ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ। ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿਨ੍ਹਾਂ ਨੂੰ ਮੂਵ ਕਰਾ ਪਾਏ, ਜਿਨ੍ਹਾਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਡੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ ਸੀਐਮਓ ਨਾਲ ਵੀ ਗੱਲ ਹੋ ਗਈ ਹੈ। ਉਹ ਸਾਰੇ ਵੀ ਸਪੌਟ ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ ਜੀ।
ਸਰਕਾਰੀ ਪੁਸ਼ਟੀ ਕੀ ਹੈ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ?
ਕਿੰਨੇ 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 ਸਵਾਰ ਸੀਗੇ ਜੀ?
ਆ ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ ਪੰਦਰਾਂ ਦੇ ਕਰੀਬ ਲੋਕ ਇੰਜਰਡ ਨੇ ਤੇ ਨੌਂ ਲੋਕ ਡੈਥ ਹੋ ਗਈ, ਨੌਂ ਲੋਗੋਂ ਦੀ ਡੈਥ ਹੋ ਗਈ ਹੈ ਘਾਇਲੋਂ ਦੀ।
ਕਿਹੜੇ ਕਿਹੜੇ ਹਸਪਤਾਲਾਂ ਦਾ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ?
ਆ ਜਿਹੜੇ ਅ, ਗੁਰੂ ਹਰ ਸਹਾਇ ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਅ, ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। ਇਸ ਵਿੱਚ ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਦੇ ਵਧੀਆ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ ਮੋਹਨ ਕੇ ਉਤਾਰ ਦੇ, ਗੁਰੂ ਹਰ ਸਹਾਇ ਏਰੀਆ ਦੇ, ਇਨਫੈਕਟ ਆਪ ਮੇਂ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ, ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਉਹਨਾਂ ਨੂੰ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।
ਮੈਡਮ, ਨਾਲ ਪਿੰਡ ਨਾਲ ਪਿੰਡ ਹੀ ਮੋੜ ਕੇ।
ਹਾਦਸੇ ਦਾ
ਅਵਤਾਰ ਜੀ, ਅਵਤਾਰ ਪੈਲੀ ਇੱਕ ਸੌ ਪੰਜ ਨੌਜਵਾਨ ਆ ਉਸ ਪਿੰਡ ਦੇ ਜਿਨ੍ਹਾਂ ਨੇ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਆ। ਇਹ ਜੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈਗਾ।
ਨਹੀਂ ਨਹੀਂ ਬਿਲਕੁਲ ਜੀ, ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ। ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ, ਏਆਰਪੀ ਟੀਮੇਂ ਵੀ ਇੱਥੇ ਰਵਾਨਾ ਕੀ ਗਈ। Firozpur ਸੇ ਵੀ ਸਾਡੇ ਦੋਨੋਂ ਐਸਪੀ ਸਾਹਿਬਾਨ ਇੱਥੇ ਇਮੀਡੀਏਟਲੀ ਦੌੜੇ ਆਏ, ਉਹ ਵੀ ਆਏ। ਪਰ ਜਿਹੜੇ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਤੋਂ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਹਾਦਸੇ ਦਾ ਕੀ ਕਾਰਨ ਤੁਹਾਨੂੰ ਪਤਾ ਲੱਗਿਆ?
ਜਿਵੇਂ ਸਾਨੂੰ ਪਤਾ ਚੱਲ ਰਿਹਾ ਨੇ, ਨੰਬਰ ਇੱਕ ਤੇ ਜਿਹੜੀ ਸਵਾਰੀ ਉਹਦੀ ਗੱਡੀ ਸੀਗੀ, ਉਹ ਓਵਰਲੋਡਿੰਗ ਕਰਕੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ ਇਹ ਗੱਡੀ ਨੂੰ, ਤੇ ਸਾਹਮਣੇ ਸੇ ਫਾਜ਼ਿਲਕਾ ਸਾਈਡ ਸੇ ਜਿਹੜਾ ਟਰੱਕ ਆ ਰਿਹਾ ਸੀ, ਉਸਸੇ ਉਹਨਾਂ ਦੀ ਮੁੱਠਭੇੜ ਹੋ ਗਈ ਬੇਸਿਕਲੀ, ਜਿਹੜੀ ਟੱਕਰ ਲੱਗੀ।
ਕੋਈ ਧੁੰਦ ਦਾ ਵੀ ਕਾਰਨ ਦੱਸਿਆ, ਪਤਾ ਲੱਗਿਆ ਕਿ ਧੁੰਦ ਧੁੰਦ ਹੈ?
ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਦਸੇ ਦੇ ਜਿੰਨੇ ਕਾਰਨ ਹੈ, ਉਹ ਸਾਰੇ ਸਪੌਟ ਤੇ ਰਹਿ ਕੇ ਅਸੀਂ ਵੈਰੀਫਾਈ ਕਰਾਂਗੇ। ਜਿਹੜੀ ਲੋਕਲ ਪੁਲਿਸ ਹੈ, ਪ੍ਰੋਪਰ ਇਹਦੇ ਵਿੱਚ ਕੇਸ ਰਜਿਸਟਰ ਕਰਕੇ, ਐਫ ਆਈ ਆਰ ਰਜਿਸਟਰ ਕਰਕੇ ਇਸਕੀ ਤਹਿ ਤੱਕ ਵੀ ਜਾਵਾਂਗੇ ਜੀ।
Thank you madam, ਧੰਨਵਾਦ।
Firozpur Fazilka ਰੋਡ ਦੇ ਉੱਤੇ ਅੱਜ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਗਿਆਰਾਂ ਬੰਦਿਆਂ ਦੀ ਮੌਤ ਹੋ ਗਈ ਹੈ। ਉਹ ਜਿਹੜੇ ਗਿਆਰਾਂ ਬੰਦੇ ਸੀ, ਲਗਾਤਾਰ ਜਿਹੜੇ ਬਾਰਾਂ ਦੇ ਕਰੀਬ ਜਿਹੜੇ ਜ਼ਖਮੀ ਵੀ ਦੱਸੇ ਜਾ ਰਹੇ। ਗਿਆਰਾਂ ਬੰਦੇ ਦੀ ਮੌਤ ਹੋਣ ਤੋਂ ਬਾਅਦ ਜਿਹੜੇ Firozpur ਦੇ ਸਿਵਲ ਹਸਪੀਟਲ ਦੇ ਵਿੱਚ ਡੈੱਡ ਬੋਡੀਆਂ ਜਿਹੜੀਆਂ ਲਿਆਂਦੇ ਨੇ ਪੋਸਟਮਾਰਟਮ ਲਈ ਕੀਤੇ। ਇੱਕ ਜਿਹੜੀ ਗੱਲ ਜਿਹੜੀ ਉਹਨਾਂ ਦਾ ਇਕੱਲਾ ਇਕੱਲਾ ਭਰਾ ਸੀ, ਪੰਜ ਭੈਣਾਂ ਦਾ ਭਰਾ, ਉਹਦੀ ਵੀ ਜਿਹੜੀ ਮੌਤ ਹੋ ਗਈ ਅਹ ਦੱਸਿਆ ਜਾ ਰਿਹਾ। ਵੀ ਇੱਕ ਇਕੱਲਾ ਇਕੱਲਾ ਭਰਾ ਸੀ ਉਹ ਪੰਜ ਭੈਣਾਂ ਦਾ, ਉਹਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਗਿਆਰਾਂ ਬੰਦਿਆਂ ਦੀ ਫਾਜ਼ਿਲਕਾ ਰੋਡ ਦੇ ਉੱਤੇ ਜਿਹੜਾ ਸਵੇਰੇ ਅੱਠ ਤੇ ਵੱਜ ਕੇ ਕੁਝ ਮਿੰਟ ਤੇ ਐਕਸੀਡੈਂਟ ਹੋਇਆ, ਉਹਦੇ ਵਿੱਚ ਕਾਫੀ ਪੱਚੀ ਤੀਹ ਦੇ ਕਰੀਬ ਲੋਕ ਸੀ, ਜਿਨ੍ਹਾਂ 'ਚ ਬਾਰਾਂ ਤੇਰਾਂ ਜ਼ਖਮੀ ਜਿਹੜੇ ਅਲੱਗ-ਅਲੱਗ ਹਸਪਤਾਲਾਂ ਦੇ ਵਿੱਚ ਦਿਖਾਏ ਜਾ ਰਹੇ ਨੇ। ਅੱਜ ਜਿਹੜੇ ਗਿਆਰਾਂ ਬੰਦਿਆਂ ਦੀ ਮੌਤ ਦੱਸੀ ਜਾ ਰਹੀ ਹੈ। Firozpur ਦੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਪੋਸਟਮਾਰਟਮ ਵਾਲੇ ਲਿਆਂਦੇ ਗਏ ਨੇ ਤੇ ਉਹ ਅਲੱਗ-ਅਲੱਗ ਜਿਹੜੇ ਉਹ- ਉਹਦੇ ਹਸਪਤਾਲ ਦੇ ਵਿੱਚ ਜਿਹੜੇ ਜ਼ਖਮੀ ਦੱਸੇ ਜਾ ਰਹੇ ਨੇ। Firozpur ਤੋਂ ਬੋਬੀ ਖਾਨਾ, On Air.